All2news channel ਦੇ ਵਿੱਚ ਤੁਹਾਡਾ ਸਵਾਗਤ। ਲੰਡਨ ਦੇ ਵਿੱਚ ਰਹਿਣ ਵਾਲੀ ਔਰਤ ਦਾ ਉਸਦੇ ਪਤੀ ਵੱਲੋਂ ਕੀਤਾ ਗਿਆ ਕਤਲ। ਇੱਕ ਸਾਲ ਪਹਿਲਾਂ ਹੀ ਉਹ ਗਏ ਸੀ ਲੰਡਨ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Halka Quadian ਦੇ ਪਿੰਡ Jogi Cheema ਦੀ ਰਹਿਣ ਵਾਲੀ 19 ਸਾਲਾ ਲੜਕੀ Mehek Sharma ਪੁੱਤਰੀ ਤਰਲੋਕ ਚੰਦ ਦਾ ਕੋਰੇਡੋਨ ਲੰਡਨ ਦੇ ਵਿੱਚ ਉਸਦੇ ਘਰ ਦੇ ਅੰਦਰ ਹੀ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਮਹਿਜ 1.5 ਸਾਲ ਪਹਿਲਾਂ ਹੀ ਦੋਨਾਂ ਮੀਆਂ ਬੀਵੀ ਦਾ ਵਿਆਹ ਹੋਇਆ ਸੀ ਤੇ ਇਹ ਕਤਲ ਵੀ ਉਸਦੇ ਪਤੀ ਦੁਆਰਾ ਹੀ ਕੀਤਾ ਗਿਆ ਸੀ। ਹੁਣ ਭਾਰਤ ਵਿੱਚ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹ ਆਪਣੇ ਲੜਕੀ ਦੀ ਮ੍ਰਿਤਕ ਸਰੀਰ ਨੂੰ ਭਾਰਤ ਲਿਆਉਣ ਲਈ ਗੁਹਾਰ ਲਗਾ ਰਿਹਾ ਹੈ। ਜ਼ਿਕਰਯੋਗ ਹੈ ਕਿ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਪਰਿਵਾਰ ਦੀ ਪੈਰਵਾਈ ਕਰਨ ਵਾਲਾ ਕੋਈ ਵੀ ਨਹੀਂ। ਤੁਸੀਂ ਦੇਖ ਰਹੇ ਹੋ ਜਸਵਿੰਦਰ ਬੇਦੀ ਬਟਾਲਾ ਦੇ ਨਾਲ ਕਰਮਜੀਤ ਜੰਬਾ ਦੀ ਇਹ ਵਿਸ਼ੇਸ਼ ਰਿਪੋਰਟ।
ਤੇ ਕੁੜੀ gurdaspur ਵਿਆਹੀ ਸੀ, ਕਿਹੜਾ ਪਿੰਡ ਜੀ? ਸੰਤ ਨਗਰ ਮਹੱਲੇ ਜੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ?
ਤੇ ਇਹਨਾਂ ਨੂੰ 1.5 ਸਾਲ ਹੋ ਗਿਆ ਜੀ।
ਕੀ ਵਾਰਦਾਤ ਹੋਈ?
ਤੇ ਵਾਰਦਾਤ ਉਹਦੇ ਪ੍ਰਾਹੁਣੇ ਨੇ ਕੀਤੀ ਹੈਗੀ ਜੀ, ਉਹਨੇ ਚਾਕੂ ਮਾਰ ਕੇ ਉਹਦੀ ਹੱਤਿਆ ਕੀਤੀ ਆ। ਇਹ ਆਪਣੇ ਹਾਂਜੀ, ਪ੍ਰਸ਼ਾਸਨ ਕੋਲ ਇਹੀ ਮੰਗ ਆ ਜੀ, ਉਹ ਕੁੜੀ ਨੂੰ ਇੱਥੇ ਬੁਲਾਇਆ ਜਾਏ ਸਾਡੇ ਕੋਲ।
ਪ੍ਰਸ਼ਾਸਨ ਤੋਂ ਕੀ ਮੰਗ? ਪ੍ਰਸ਼ਾਸਨ ਤੋਂ ਕੀ ਮੰਗ?
ਹਾਂਜੀ, ਉਹਦੀ ਡੈੱਡ ਬੋਡੀ ਬੁਲਾਈ ਜਾਏ ਜੀ।
ਚੀਮਾ ਤੋਂ ਤੇ ਗਰੀਬ, ਬਹੁਤ ਗਰੀਬ ਪਰਿਵਾਰ ਵਾ ਜੀ। ਕੁੜੀ ਦਾ ਜਿਹੜਾ ਮਤਲਬ ਪਿਓ ਉਹਦੀ ਡੈਥ ਹੋ ਚੁੱਕੀ ਹੈ। ਕੁੜੀ ਦੀ ਜਿਹੜੀ ਸ਼ਾਦੀ ਉਹ ਸਾਰੇ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਹੋਈ ਸੀ ਤੇ ਮਤਲਬ ਇਨਸਾਫ ਚਾਹੀਦਾ। ਅਕਸਰ ਹੀ ਕੁੜੀ ਨੂੰ ਜਿਹੜੇ ਆ ਇਹਦੇ ਮਤਲਬ ਕੁੜੀ ਦੇ ਸਹੁਰੇ ਇਹਨੂੰ ਤੰਗ ਕਰਦੇ ਰਹਿੰਦੇ ਸੀ। ਇਹਦੇ ਕੋਲ ਮਤਲਬ ਫਰੌਤੀ ਮੰਗਦੇ ਵੀ ਸਾਨੂੰ 50 ਲੱਖ ਰੁਪਈਆ ਦਿਓ। ਗਰੀਬ ਪਰਿਵਾਰ ਹੋਣ ਦੇ ਨਾਤੇ 50 ਲੱਖ ਰੁਪਈਆ ਕਿੱਥੋਂ ਦੇਣਗੇ, ਕਿਉਂਕਿ ਇਹਨਾਂ ਕੁੜੀ ਦੀ ਮੈਰਿਜ ਹੀ ਬੜੀ ਔਖੀ ਕੀਤੀ ਤੇ ਮਤਲਬ ਕੁੜੀ ਨੂੰ ਜੋ ਪੜ੍ਹਾਈ ਕਰਾਈ ਸੀ ਇਹਨਾਂ ਨੇ, ਮਾਂ ਪਿਓ ਨੇ ਕਰਾਈ, ਪੈਸੇ ਲਾ ਕੇ ਸਹੁਰਿਆਂ ਨੇ ਬਾਹਰ ਭੇਜਿਆ ਸੀ। ਇੱਕ ਸਾਲ ਕੁੜੀ ਬਾਹਰ ਰਹੀ ਹੈ, ਫਿਰ ਮੁੰਡੇ ਨੂੰ ਬਾਹਰ ਲੈ ਗਈ ਨਾਲ। ਉੱਥੇ ਜਾ ਕੇ ਮੁੰਡਾ ਅਕਸਰ ਨਸ਼ਿਆਂ ਦਾ ਆਦੀ ਸੀ ਤੇ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਤੇ ਮੁੰਡੇ ਦਾ ਚਾਚਾ ਵੀ ਜੋ ਆ ਬਾਹਰ ਰਹਿੰਦਾ ਤੇ ਕੱਲ ਸਾਨੂੰ ਸ਼ਾਮੀ ਪਤਾ ਲੱਗਾ ਵੀ ਕੁੜੀ ਦੀ ਉਹਨੇ ਚਾਕੂ ਮਾਰ ਕੇ ਹੱਤਿਆ ਕਰਤੀ ਹੈ। ਵੀਡੀਓ ਕਾਲ ਆਈ, ਵੀਡੀਓ ਕਾਲ ਦੇ ਵਿੱਚ ਦੋਵਾਂ ਬੰਦਿਆਂ ਦੀ ਧਮਕੀਆਂ ਆਈਆਂ, ਲਾਈਵ ਹੋ ਕੇ ਇਹਨਾਂ ਧਮਕੀਆਂ ਦਿੱਤੇ, ਇਹ ਮਸਲਾ ਨਾ ਚੁੱਕਿਓ ਤੇ ਡੈੱਡ ਬੋਡੀ ਜਿਹੜੀ ਆ ਇਹ ਪੰਜਾਬ ਨਾ ਮੰਗਾਇਓ, ਨਹੀਂ ਤੇ ਤੁਹਾਡਾ ਮਾੜਾ ਹਸ਼ਰ ਹੋਵੇਗਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਜਗਰੂਪ ਸਿੰਘ ਸੇਖਵਾਂ ਕੋਲ ਬੇਨਤੀ ਮਦਦ ਮੰਗਦੇ ਹਾਂ, ਇਹਦੀ ਡੈੱਡ ਬਾਡੀ ਜਿਹੜੀ ਆ ਉਹ ਪੰਜਾਬ ਲਿਆਂਦੀ ਜਾਵੇ।
ਡੈਡੀ 50 ਲੱਖ।
ਤੇ ਮੈਂ ਦੱਸਿਆ ਵੀ ਫਿਰੌਤੀ ਦੀ ਮੰਗ ਜਿਹੜੀ ਉਹ ਅਕਸਰ ਸਹੁਰਾ ਪਰਿਵਾਰ ਕਰਦਾ ਰਹਿੰਦਾ ਸੀ ਤੇ ਅਸੀਂ ਐਸਐਸਪੀ gurdaspur ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੀ ਕੁੜੀ ਨਾਲ ਗੱਲ ਕਰਨੀ ਆ, ਮੇਰੇ ਬੱਚੀ ਨੂੰ ਮਾਰਤਾ।
ਚੁੱਪ ਚੁੱਪ ਕਰਕੇ ਗੱਲ ਕਰ, ਚੁੱਪ ਕਰਕੇ।
ਮੇਰੀ ਮਹਿਕ ਨਾਲ ਗੱਲ ਕਰਨੀ ਮੈਂ, ਮੇਰੀ ਬੱਚੀ ਨਾਲ ਧੋਖਾ ਕੀਤਾ ਇਹਨਾਂ ਨੇ।
ਮੇਰੀ ਗੱਲ ਸੁਣ, ਚੁੱਪ ਕਰਕੇ ਉਹਨਾਂ ਨੂੰ ਮੇਰੀ ਗੱਲ ਸੁਣ, ਚੁੱਪ ਕਰਕੇ ਦੱਸ ਉਹਨਾਂ ਨੂੰ ਜੋ ਹੋਇਆ ਦੱਸ।
ਮੇਰੀ ਮਹਿਕ ਦੀਦੀ,
ਕਿੰਨੇ ਧੋਖਾ ਕੀਤਾ?
ਦੱਸ, ਚੁੱਪ ਕਰਕੇ ਗੱਲ ਕਰ।
ਕਿੰਨੇ ਧੋਖਾ ਕੀਤਾ?
ਉਹਦੇ ਸਹੁਰੇ ਨੇ ਮੈਨੂੰ ਧੋਖਾ ਕੀਤਾ। ਮੇਰਾ ਘਰ ਵਾਲਾ 1.5 ਸਾਲ ਹੋ ਗਿਆ ਵਾ।
ਕਿੰਨਾ ਕੁ ਚਿਰ ਹੋ ਗਿਆ ਵਿਆਹ ਨੂੰ? ਕਿੰਨਾ ਕੁ ਚਿਰ ਹੋ ਗਿਆ? ਤੇ ਕਿਹੜੇ ਪਿੰਡ ਵਿਆਹੀ?
ਸੰਤ ਨਗਰ gurdaspur.
ਕਿੰਨਾ ਕੁ ਚਿਰ ਹੋਇਆ ਵਿਆਹ?
1.5 ਸਾਲ ਹੋ ਗਿਆ।
ਇਹ ਬਾਹਰ ਕਦੋਂ ਗਏ ਆ ਇੰਗਲੈਂਡ?
ਹਾਂਜੀ, ਇਹ ਸਾਲ ਹੋ ਚਲਾ ਬਸ, ਆ 20 ਤਰੀਕ ਨੂੰ ਸਾਲ ਹੋਏ ਨਾ ਨਵੰਬਰ ਦੀ।
ਹੁਣ ਉੱਥੇ ਕੀ ਮਸਲਾ ਹੋਇਆ, ਕੁਝ ਪਤਾ ਲੱਗਾ?
ਉਹਨਾਂ ਨੇ ਕਤਲ ਕਰਤਾ ਉਹਦੇ ਘਰ ਵਾਲੇ ਨੇ ਚਾਕੂ ਮਾਰ ਮਾਰ ਕੇ ਮੇਰੀ ਧੀ ਦਾ।
ਕੋਈ ਪਹਿਲਾਂ ਵੀ ਕੋਈ ਲੜਾਈ ਝਗੜਾ, ਕੋਈ ਮਸਲਾ?
ਹਾਂਜੀ ਹਾਂ, ਕਰਦਾ, ਬਾਹਰ ਜਾ ਕੇ ਕਰਦਾ ਰਿਹਾ ਵਾ ਜ਼ਿਆਦਾ। ਹੁਣ ਪਰੇਸ਼ਾਨ ਬੜਾ ਕੀਤਾ ਉਹਨੇ ਸਾਨੂੰ।
ਫਿਰੌਤੀ ਦੀ ਮੰਗ ਕੌਣ ਕਰਦਾ 50 ਲੱਖ ਦੀ?
ਉਹ ਉਹਦਾ ਸਹੁਰਾ ਮੈਨੂੰ, ਮੈਂ ਕਿਹਾ ਮੇਰੀ ਧੀ ਬੁਲਾ ਦੇ ਇੱਧਰ, ਕਹਿੰਦਾ ਮੈਨੂੰ 50 ਲੱਖ ਰੁਪਇਆ ਦੇ ਦੇ, ਤੇਰੀ ਧੀ ਫੇਰ ਬਣਾ।
ਕੌਣ ਮੰਗਦਾ ਸੀ?
ਸਹੁਰਾ ਉਹਦਾ ਕਹਿੰਦਾ 50 ਲੱਖ ਰੁਪਇਆ ਦੇ ਦੋ, ਫੇਰ ਤੁਹਾਡੀ ਧੀ ਬੁਲਾ ਦਾਂਗੇ। ਆਈ ਮੇਰਾ
ਕੋਈ ਬੱਚਾ ਹੈਗਾ ਉਹਨਾਂ ਦਾ?
ਉਹਨਾਂ ਦਾ ਇੱਕ ਮੁੰਡਾ ਆ, ਇੱਕ ਕੁੜੀ ਆ। ਹਾਏ ਮੇਰਾ ਨਹੀਂ, ਕੋਈ ਨਹੀਂ ਆ।
ਇਹ ਤੁਹਾਡਾ ਦੋਤੀ ਦੋਤਾ ਕੋਈ?
ਮੇਰੇ ਛੋਟੇ ਦੋ ਬੱਚੇ, ਮੇਰਾ ਘਰ ਵਾਲਾ ਵੀ ਨੀ ਗਾ, ਮੇਰਾ ਕੋਈ ਨੀ, ਨਾ ਮੇਰਾ ਅੱਗੇ ਨਾ ਮੇਰਾ ਪਿੱਛੇ। ਮੈਂ ਆਪਣਾ ਪੈਨਸ਼ਨ ਦੇ ਸਿਰ ਤੋਂ ਟਾਈਮ ਪਾਸ ਕਰਦੀ, ਮੈਨੂੰ 1500 ਰੁਪਇਆ ਪੈਨਸ਼ਨ ਹੀ ਆਉਂਦੀ ਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੇਰੀ ਬੱਚੀ ਨੂੰ ਇੱਧਰ ਬੁਲਾਇਆ ਜਾਏ ਤੇ ਉਹਨੂੰ ਗੋਲੀ ਮਾਰ ਦੋ ਤੇ ਹੀ ਉਹ ਘਰ ਵਾਲੇ ਨੂੰ। ਮੈਨੂੰ ਕੁੜੀ ਚਾਹੀਦੀ ਆ।